ਬਹੁਤ ਸਾਰੇ ਲੋਕਾਂ ਵੱਲ ਵੇਖ ਕੇ ਤੁਸੀਂ ਇਹ ਗੱਲ ਕਹੀ ਹੋਏਗੀ ਕਿ ਕਾਸ਼ ਮੇਰੀ ਕਿਸਮਤ ਵੀ ਇਹਦੇ ਵਰਗੀ ਹੁੰਦੀ, ਇਹਦੀ ਕਿਸਮਤ ਕਿੰਨੀ ਵਧੀਆ, ਇਹ ਕਿੰਨਾ ਲੱਕੀ ਹੈ, ਇਹ ਜਿਹੜਾ ਵੀ ਕੰਮ ਕਰਦਾ ਉਹ ਸਿਰੇ ਚੜ੍ਹ ਜਾਂਦਾ, ਇਹਦੇ ਕੋਲ ਹਰ ਇੱਕ ਚੀਜ਼ ਹੈ, ਇਹਦੇ ਕੰਮ ਇੰਨੀ ਛੇਤੀ ਬਣ ਜਾਂਦੇ ਨੇ। ਇਸ ਤੋਂ ਉਲਟ ਮੇਰੀ ਕਿਸਮਤ ਹੈ, ਬਹੁਤ ਹੀ ਮਾੜੀ ਹੈ। ਮੈਂ ਜਿੱਧਰ ਵੀ ਕੋਈ ਵੀ ਕੰਮ ਸ਼ੁਰੂ ਕਰਦਾ, ਜ਼ਰੂਰੀ ਨਹੀਂ ਕਿ ਉਹ ਕੰਮ ਪੈਸਿਆਂ ਦਾ ਹੀ ਹੋਵੇ, ਹੋਰ ਵੀ ਬਥੇਰੇ ਕੰਮ ਹੁੰਦੇ ਨੇ, ਉਹ ਕੰਮ ਉੱਥੇ ਹੀ ਅੜਚਣ ਪੈ ਕੇ ਬੰਦ ਹੋ ਜਾਂਦੇ ਨੇ। ਪਹਿਲਾਂ ਪਹਿਲਾਂ ਤਾਂ ਉਹ ਕੰਮ ਚੱਲਦਾ ਹੈ ਬਹੁਤ ਹੀ ਵਧੀਆ, ਤੇ ਫਿਰ ਪਤਾ ਨਹੀਂ ਕਿੱਧਰੋਂ ਕੋਈ ਨਾ ਕੋਈ ਅਜਿਹੀ ਰੁਕਾਵਟ ਆਉਂਦੀ ਹੈ ਕਿ ਉਹ ਕੰਮ ਉੱਥੇ ਹੀ ਬੰਦ ਹੋ ਜਾਂਦਾ ਹੈ। ਤੇ ਫਿਰ ਮੈਂ ਰੱਬ ਨੂੰ ਕਹਿਣਾ ਕਿ ਰੱਬਾ, ਮੇਰੀ ਇੰਨੀ ਮਾੜੀ ਕਿਸਮਤ ਕਿਉਂ ਲਿਖੀ, ਤੂੰ ਤਾਂ ਮੇਰੇ ਹੱਥ ਧੋ ਕੇ ਮਗਰ ਹੀ ਪੈ ਗਿਆ, ਪਤਾ ਨਹੀਂ ਕਿਹੜੇ ਜਨਮ ਦਾ ਵੈਰ ਤੂੰ ਮੇਰੇ ਨਾਲ ਕੱਢ ਰਿਹਾ। ਪਰ ਹੁਣ ਤੁਹਾਨੂੰ ਲੋਕ ਇਹ ਗੱਲ ਕਹਿਣਗੇ ਕਿ ਤੁਸੀਂ ਕਿੰਨੇ ਕਿਸਮਤ ਵਾਲੇ ਹੋ, ਤੁਹਾਡਾ ਹਰ ਇੱਕ ਕੰਮ ਬਣੇਗਾ। ਜੋ ਮੈਂ ਉਪਾਅ ਤੁਹਾਨੂੰ ਦੱਸੂੰਗਾ, ਬਸ ਤੁਸੀਂ ਕਿਸੇ ਨੂੰ ਬਿਨਾਂ ਦੱਸੇ ਸਿਰਫ ਇੱਕ ਵਾਰ ਇਹ ਉਪਾਅ ਕਰਨਾ ਤੇ ਮੈਂ ਤੁਹਾਨੂੰ ਲਿਖ ਕੇ ਦਿੰਨਾ, ਜਿੱਧਰ ਵੀ ਜਾਓਗੇ, ਚਾਹੇ ਛੋਟੇ ਤੋਂ ਛੋਟਾ ਕੰਮ ਤੇ ਵੱਡੇ ਤੋਂ ਵੱਡਾ ਕੰਮ ਬਣ ਜਾਵੇਗਾ, ਕੋਈ ਰੁਕਾਵਟ ਨਹੀਂ ਆਏਗੀ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਉਸ ਉਪਾਅ ਬਾਰੇ ਗੱਲ ਕਰਾਂਗੇ ਤੇ ਦੂਸਰੇ ਭਾਗ ਦੇ ਵਿੱਚ ਆਪਾਂ ਉਸ ਉਪਾਅ ਨੂੰ ਕਰਦੇ ਸਮੇਂ ਕਿਹੜੀਆਂ ਦੋ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ ਉਸ ਬਾਰੇ ਗੱਲ ਕਰਾਂਗੇ। ਕਿਉਂਕਿ ਜੇਕਰ ਤੁਸੀਂ ਇਹ ਉਪਾਅ ਕਰਦੇ ਸਮੇਂ ਇਹ ਦੋ ਗਲਤੀਆਂ ਕਰੀ ਗਏ ਤੇ ਮੈਂ ਤੁਹਾਨੂੰ ਲਿਖ ਕੇ ਦਿੰਨਾ, ਇਹ ਉਪਾਅ ਤੁਹਾਡੇ ਉੱਪਰ ਕੋਈ ਵੀ ਕੰਮ ਨਹੀਂ ਕਰੇਗਾ, ਉਲਟਾ ਤੁਹਾਡਾ ਨੁਕਸਾਨ ਕਰੇਗਾ। ਇਸ ਕਰਕੇ ਵੀਡੀਓ ਨੂੰ ਪੂਰਾ ਦੇਖਿਓ, ਕਿਉਂਕਿ ਅੱਧੀ ਅਧੂਰੀ ਜਾਣਕਾਰੀ ਜਾਨਲੇਵਾ ਸਾਬਤ ਹੁੰਦੀ ਹੈ। ਤਾਂ ਗੱਲ ਕਰਦੇ ਹਾਂ ਪਹਿਲਾਂ ਉਸ ਉਪਾਅ ਬਾਰੇ। ਤੁਸੀਂ ਕੀ ਕਰਨਾ ਹੈ, ਪੰਜ ਕਿਲੋ ਗੁੜ ਲੈ ਲੈਣਾ, ਉਸ ਗੁੜ ਨੂੰ ਇੱਕ ਵਧੀਆ ਥਾਂ ਤੇ ਰੱਖ ਦੇਣਾ ਜਿੱਥੇ ਨਾ ਤੇ ਕੋਈ ਕੀੜੇ ਮਕੌੜੇ ਆਉਂਦੇ ਹੋਣ ਤੇ ਨਾ ਹੀ ਕਿਸੇ ਦਾ ਹੱਥ ਵੱਜਦਾ ਹੋਵੇ। ਉਹ ਗੁੜ ਇੱਕ ਵਧੀਆ ਥਾਂ ਤੇ ਪਿਆ ਹੋਣਾ ਚਾਹੀਦਾ, ਕਿਉਂਕਿ ਕਈ ਵਾਰ ਇਨਸਾਨ ਕੀ ਕਰਦਾ, ਤੁਹਾਨੂੰ ਤਾਂ ਪਤਾ ਹੈ ਕਿ ਇਹ ਗੁੜ ਉਪਾਅ ਵਾਲਾ ਹੈ, ਪਰ ਬਹੁਤ ਸਾਰੇ ਲੋਕ ਉਸ ਗੁੜ ਨੂੰ ਆਪਣੇ ਜੂਠੇ ਮਿੱਠੇ ਹੱਥ ਲਾ ਦੇਣਗੇ। ਹੋ ਸਕਦਾ ਕੋਈ ਉਹ ਗੁੜ ਚੱਕ ਕੇ ਖਾ ਵੀ ਲਵੇ, ਇਹਦੇ ਨਾਲ ਹੋਏਗਾ ਤਾਂ ਕੁਝ ਨਹੀਂ, ਪਰ ਜੇਕਰ ਆਪਾਂ ਇਹ ਉਪਾਅ ਸਫਾਈ ਨਾਲ ਕਰ ਲਈਏ ਤੇ ਬਹੁਤ ਵਧੀਆ ਗੱਲ ਹੋਏਗੀ। ਤਾਂ ਤੁਸੀਂ ਕੀ ਕਰਨਾ, ਇਸ ਉਪਾਅ ਮੁਤਾਬਿਕ ਪੰਜ ਕਿਲੋ ਗੁੜ ਇੱਕ ਵਧੀਆ ਜਗ੍ਹਾ ਤੇ ਰੱਖ ਦੇਣਾ, ਘਰ ਲਿਆ ਕੇ ਉਸ ਦੇ ਵਿੱਚੋਂ ਹਰ ਰੋਜ਼ ਇੱਕ ਡੇਲੀ ਚੁੱਕਣੀ ਹੈ। ਉਸ ਡੇਲੀ ਨੂੰ ਚੁੱਕ ਕੇ ਇੱਕ ਰੋਟੀ ਦੇ ਵਿੱਚ ਪਾ ਕੇ ਜਾਂ ਤਾਂ ਗਾਂ ਨੂੰ ਚਾਰਨੀ ਹੈ ਤੇ ਜਾਂ ਢੱਠੇ ਨੂੰ ਚਾਰ ਦੇਣੀ ਹੈ। ਕਿਸੇ ਵੀ ਪਸ਼ੂ ਪੰਛੀ ਨੂੰ ਤੁਸੀਂ ਇਹ ਚੀਜ਼ ਚਾਰ ਦੇਣੀ ਹੈ। ਇਹਦੇ ਨਾਲ ਹੁਣ ਜਾਦੂ ਹੋਏਗਾ। ਇਹਦੇ ਨਾਲ ਕੀ ਹੋਏਗਾ, ਤੁਹਾਡੇ ਹੱਥਾਂ ਤੋਂ ਕੋਈ ਚੰਗਾ ਕਰਮ ਹੋਏਗਾ। ਜਿਵੇਂ ਜਿਵੇਂ ਤੁਹਾਡੇ ਕਰਮ ਚੰਗੇ ਵੱਧਦੇ ਜਾਣਗੇ, ਉਵੇਂ ਉਵੇਂ ਤੁਹਾਡੇ ਮਾੜੇ ਕਰਮ ਘਟਦੇ ਜਾਣਗੇ। ਤੇ ਇੱਕ ਸਮਾਂ ਆਏਗਾ ਜਦੋਂ ਤੁਸੀਂ ਚੰਗੇ ਕਰਮ ਕਰਦੇ ਹੋਵੋਗੇ ਤੇ ਤੁਹਾਡਾ ਕੋਈ ਵੀ ਕੰਮ ਰੁਕੇਗਾ ਨਹੀਂ, ਹਰ ਇੱਕ ਕੰਮ ਬਣ ਜਾਏਗਾ ਤੇ ਲੋਕ ਤੁਹਾਡੇ ਵੱਲ ਵੇਖ ਕੇ ਕਹਿਣਗੇ ਕਿ ਇਹ ਕਿੰਨਾ ਲੱਕੀ ਹੈ, ਇਹਦੀ ਕਿਸਮਤ ਕਿੰਨੀ ਚੰਗੀ ਹੈ, ਇਹਨੂੰ ਇਹ ਚੀਜ਼ ਵੀ ਮਿਲ ਗਈ, ਇਹਦਾ ਇਹ ਕੰਮ ਵੀ ਬਣ ਗਿਆ।
ਪਰ ਤੁਸੀਂ ਇਹ ਰਾਜ ਕਿਸੇ ਨੂੰ ਨਹੀਂ ਦੱਸਣਾ। ਹੋ ਸਕਦਾ ਤੁਸੀਂ ਇਹ ਕੰਮ ਵੀਰਵਾਰ ਕਰਿਓ, ਕਿਉਂਕਿ ਵੀਰਵਾਰ ਨੂੰ ਪੀਰਾਂ ਫਕੀਰਾਂ ਦਾ ਵਾਰ ਮੰਨਿਆ ਗਿਆ। ਇਸ ਕਰਕੇ ਇਹ ਕੰਮ ਵੀਰਵਾਰ ਵੀ ਜ਼ਰੂਰ ਕਰਿਓ। ਹੁਣ ਤੁਸੀਂ ਇੱਕ ਕੰਮ ਹੋਰ ਕਰਨਾ, ਉਹ ਵੀ ਇਸ ਉਪਾਅ ਦੇ ਵਿੱਚ ਹੀ ਸ਼ਾਮਲ ਹੈ। ਇਹ ਮੈਂ ਜੋ ਉਪਾਅ ਤੁਹਾਨੂੰ ਦੱਸਿਆ, ਇਹ ਤਾਂ ਪੰਜਾਹ ਪਰਸੈਂਟ ਸੀ। ਹੁਣ ਪੰਜਾਹ ਪਰਸੈਂਟ ਉਪਾਅ ਹੋਰ ਸੁਣੋ ਕਿ ਇਹਦੇ ਵਿੱਚ ਤੁਸੀਂ ਕੀ ਐਡ ਕਰਨਾ ਹੈ। ਜਿਵੇਂ ਗੁੜ ਮਿੱਠਾ ਹੁੰਦਾ, ਉਹ ਗੁੜ ਮਿੱਠਾ ਤੁਸੀਂ ਕਿਸੇ ਪਸ਼ੂ ਨੂੰ ਚਾਰ ਦਿਓਗੇ, ਪਰ ਉਸ ਗੁੜ ਵਾਂਗ ਤੁਹਾਡੀ ਜ਼ੁਬਾਨ ਵਿੱਚ ਵੀ ਮਿਠਾਸ ਹੋਣੀ ਚਾਹੀਦੀ ਹੈ, ਤੁਹਾਡੀ ਬੋਲੀ ਵਿੱਚ ਵੀ ਮਿਠਾਸ ਹੋਣੀ ਚਾਹੀਦੀ ਹੈ, ਨਿਮਰਤਾ ਹੋਣੀ ਚਾਹੀਦੀ ਹੈ। ਜਦੋਂ ਆਪਾਂ ਕਿਸੇ ਨੂੰ ਪਿਆਰ ਨਾਲ ਬੋਲਦੇ ਹਾਂ, ਝੁੱਕ ਕੇ ਬੋਲਦੇ ਹਾਂ, ਨਿਮਰਤਾ ਨਾਲ ਬੋਲਦੇ ਹਾਂ, ਤੇ ਅੱਧਾ ਤਾਂ ਉਹ ਇਨਸਾਨ ਆਪਣਾ ਕੰਮ ਉਦੋਂ ਹੀ ਕਰ ਦਿੰਦਾ ਹੈ। ਅਗਲਾ ਸੋਚਦਾ ਕਿ ਯਾਰ ਅੱਜ ਕੱਲ੍ਹ ਦੀ ਦੁਨੀਆ ਵਿੱਚ ਕੌਣ ਕਿਸੇ ਨੂੰ ਇੰਨਾ ਝੁੱਕ ਕੇ ਬੋਲਦਾ, ਇਹ ਇਨਸਾਨ ਨੇ ਮੈਨੂੰ ਇੰਨਾ ਪਿਆਰ ਨਾਲ ਬੋਲਿਆ, ਇਹਦਾ ਅੱਧਾ ਕੰਮ ਤਾਂ ਪਹਿਲਾਂ ਹੀ ਕਰ ਦਈਏ। ਇਸ ਕਰਕੇ ਇਸ ਗੁੜ ਵਾਂਗ ਵੀ ਤੁਹਾਡੀ ਜ਼ੁਬਾਨ ਵਿੱਚ ਮਿਠਾਸ ਹੋਣੀ ਜ਼ਰੂਰੀ ਹੈ। ਜਦੋਂ ਤੁਸੀਂ ਇਹ ਦੋਵੇਂ ਚੀਜ਼ਾਂ ਰਲਾ ਕੇ ਫੇਰ ਇਹ ਉਪਾਅ ਕਰੋਗੇ ਤੇ ਤੁਹਾਡਾ ਕੋਈ ਵੀ ਕੰਮ ਰੁਕੇਗਾ ਨਹੀਂ। ਹੁਣ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੀ ਖਾਸ ਭਾਗ ਬਾਰੇ ਕਿ ਇਹ ਉਪਾਅ ਕਰਦੇ ਸਮੇਂ ਤੁਸੀਂ ਕਿਹੜੀਆਂ ਦੋ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ। ਵੈਸੇ ਤਾਂ ਇਹ ਦੋਨੋਂ ਗਲਤੀਆਂ ਬਹੁਤ ਹੀ ਖਾਸ ਨੇ, ਪਰ ਜੋ ਦੂਸਰੀ ਖਾਸ ਗਲਤੀ ਹੈ ਇਹਨੂੰ ਬਹੁਤ ਸਾਰੇ ਲੋਕ ਕਰਨਗੇ, ਇਸ ਕਰਕੇ ਇਸ ਨੂੰ ਧਿਆਨ ਨਾਲ ਸੁਣਿਓ। ਤਾਂ ਗੱਲ ਕਰਦੇ ਹਾਂ ਪਹਿਲੀ ਗਲਤੀ ਦੀ। ਇਹ ਉਪਾਅ ਕਰਦੇ ਸਮੇਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਸਫਾਈ ਦਾ ਪੂਰਾ ਧਿਆਨ ਰੱਖਣਾ ਹੈ, ਕਿਉਂਕਿ ਜਹਾਂ ਸਫਾਈ ਵਹਾਂ ਖੁਦਾਈ। ਇਹ ਨਾ ਹੋਵੇ ਕਿ ਤੁਹਾਡੇ ਗੁੜ ਨੂੰ ਕੀੜੀਆਂ ਲੱਗੀਆਂ ਹੋਣ, ਹੋਰ ਕੀੜੇ ਮਕੌੜੇ ਲੱਗੇ ਹੋਣ, ਤੁਸੀਂ ਇਸ ਚੀਜ਼ ਵੱਲ ਧਿਆਨ ਹੀ ਨਾ ਦਿਓ, ਬਸ ਇੱਕ ਗੁੜ ਚੁੱਕੋ ਤੇ ਰੋਟੀ ਵਿੱਚ ਰੱਖ ਕੇ ਉਹਨੂੰ ਚਾਰ ਆਓ। ਇਹ ਗਲਤੀ ਕਦੇ ਨਾ ਕਰਿਓ। ਸਫਾਈ ਪੂਰੀ ਰੱਖਿਓ, ਬਾਹਰਲੀ ਸਫਾਈ ਤੋਂ ਵੀ ਜ਼ਿਆਦਾ ਸਫਾਈ ਆਪਣੇ ਅੰਦਰ ਰੱਖਿਓ। ਇਹ ਨਾ ਹੋਵੇ ਕਿ ਤੁਸੀਂ ਇਹ ਚੰਗਾ ਕਰਮ ਕਰਦੇ ਹੋ ਤੇ ਸਾਰੇ ਦਿਨ ਵਿੱਚ ਮਾੜੇ ਕਰਮ ਕਰੀ ਜਾਓ। ਆਪਣਾ ਮਨ ਵੀ ਸਾਫ਼ ਰੱਖਿਓ, ਕਿਉਂਕਿ ਮਨ ਦਾ ਭਾਂਡਾ ਸਾਫ਼ ਹੋਏਗਾ ਫੇਰ ਹੀ ਖੈਰ ਪਏਗੀ। ਲਿਬੜੇ ਭਾਂਡੇ ਵਿੱਚ ਖੈਰ ਕੌਣ ਪਵਾਏਗਾ ਜਾਂ ਕੌਣ ਪਾਏਗਾ? ਇਸ ਕਰਕੇ ਮਨ ਦਾ ਭਾਂਡਾ ਸਾਫ਼ ਰੱਖਿਓ। ਇਹ ਦੂਸਰੀ ਖਾਸ ਗਲਤੀ ਨੂੰ ਹੁਣ ਧਿਆਨ ਨਾਲ ਸੁਣਿਓ। ਇਹ ਗਲਤੀ ਬਹੁਤ ਸਾਰੇ ਲੋਕ ਕਰਨਗੇ। ਬਹੁਤ ਸਾਰੇ ਲੋਕ ਕੀ ਕਰਨਗੇ, ਆਪਣੇ ਮਨ ਦੇ ਵਿੱਚ ਇਹ ਰੱਖ ਕੇ ਲਾਲਚ ਨਾਲ ਉਪਾਅ ਕਰਨਗੇ ਕਿ ਇਸ ਤੋਂ ਬਾਅਦ ਸਾਡਾ ਹਰ ਇੱਕ ਕੰਮ ਬਣੇਗਾ, ਸਾਡੇ ਕੋਲ ਹਰ ਇੱਕ ਚੀਜ਼ ਆਏਗੀ। ਇਹ ਗਲਤੀ ਤੁਸੀਂ ਨਾ ਕਰਿਓ। ਆਪਣੇ ਮਨ ਵਿੱਚ ਲਾਲਚ ਨਾ ਰੱਖਿਓ। ਜਦੋਂ ਤੁਸੀਂ ਲਾਲਚ ਰੱਖ ਕੇ ਕੋਈ ਵੀ ਕੰਮ ਕਰੋਗੇ, ਉਹ ਸਿਰੇ ਨਹੀਂ ਚੜ੍ਹਨਾ, ਉਹ ਉੱਥੇ ਹੀ ਰੁਕਿਆ ਰਹੇਗਾ। ਇਸ ਕਰਕੇ ਲਾਲਚ ਛੱਡ ਕੇ ਸਿਰਫ ਇਹ ਸੋਚ ਕੇ ਇਹ ਉਪਾਅ ਕਰਿਓ ਕਿ ਚਾਹੇ ਮੈਨੂੰ ਕੁਝ ਮਿਲੇ ਚਾਹੇ ਕੁਝ ਨਾ ਮਿਲੇ, ਮੈਂ ਤਾਂ ਬਸ ਇਹ ਉਪਾਅ ਕਰਨਾ ਤੇ ਇਹ ਉਪਾਅ ਕਰਕੇ ਚੁੱਪਚਾਪ ਸਭ ਕੁਝ ਆਪਣੇ ਪੀਰ ਮੁਰਸ਼ਿਦ ਤੇ ਛੱਡ ਦੇਣਾ, ਉਹ ਮੈਨੂੰ ਸਹੀ ਰਸਤਾ ਜ਼ਰੂਰ ਦਿਖਾਏਗਾ ਤੇ ਫਿਰ ਵੇਖਿਓ ਜੋ ਤੁਸੀਂ ਕਹੋਗੇ ਉਹ ਹੋਏਗਾ। ਰੱਬ ਦਾ ਇੱਕ ਅਸੂਲ ਹੈ, ਰੱਬ ਕਹਿੰਦਾ ਕਿ ਪਹਿਲਾਂ ਉਹ ਕਰ ਜੋ ਮੈਂ ਚਾਹੁੰਦਾ, ਫਿਰ ਉਹ ਹੋਏਗਾ ਜੋ ਤੂੰ ਚਾਹੁੰਦਾ। ਇਸ ਕਰਕੇ ਇਸ ਖਾਸ ਗਲਤੀ ਦਾ ਧਿਆਨ ਰੱਖਿਓ।
ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ ਸ਼ਿਵ ਕੇ ਦਰਵੇਸ਼ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।